ਬਹੁਜਨ ਸਮਾਜ ਦੇ ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ RACHHPAL SINGH GALIB ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਹਾਂਜੀ ਸਤਿਕਾਰਯੋਗ ਸਾਥੀਓ, ਮੈਂ 2-3 ਦਿਨ ਲਗਾਤਾਰ ਲਾਈਵ ਹੋ ਕੇ ਮੋਗੇ ਦੇ ਸਾਥੀ, ਚਲੋ ਮਤਲਬ ਹਲਕਾ ਫਰੀਦਕੋਟ ਸਾਹਿਬ ਦੇ ਅਤੇ ਲੁਧਿਆਣਾ ਲੋਕ ਸਭਾ ਹਲਕੇ ਦੇ ਬਹੁਤ ਸਾਰੇ ਸਾਥੀਆਂ ਨੂੰ ਅਪੀਲ ਕੀਤੀ ਸੀ ਕਿ ਜੇਕਰ ਉਹ ਸਾਡੀ ਟੀਮ ਦੇ ਨਾਲ ਰਲ ਕੇ ਇਸ ਵਾਰ ਬਹੁਜਨ ਸਮਾਜ ਪਾਰਟੀ ਦੇ ਪ੍ਰਚਾਰ ਪ੍ਰਸਾਰ ਨੂੰ ਘਰ ਘਰ ਤੱਕ ਪਹੁੰਚਾਉਣਾ ਚਾਹੁੰਦੇ ਆ ਤਾਂ ਉਹ ਸਾਡੇ ਨਾਲ ਸਾਥ ਦਿਓ ਸਾਡਾ ਅਤੇ ਸਾਡੇ ਨਾਲ ਜੁੜੋ। ਅਤੇ ਉਹਦੇ ਲਈ ਮੈਂ ਆਪਣੇ ਨੰਬਰ 'ਤੇ ਕਿਹਾ ਸੀ ਕਿ ਆਪਣਾ ਆਪਣੇ ਜਿਹੜੇ ਨੰਬਰ ਭੇਜੋ। ਤਾਂ ਮੈਨੂੰ ਤਾਂ ਉਮੀਦ ਵੀ ਨਹੀਂ ਸੀਗੀ ਵੀ ਇੰਨੇ ਨੰਬਰ ਆ ਜਾਣਗੇ, ਅਤੇ ਪਰ ਮੈਂ ਉਹਨਾਂ ਸਾਰੇ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਦਿਲੋਂ ਧੰਨਵਾਦ ਕਰਦਾ ਕਿ ਬਹੁਤ ਸਾਰੇ ਸਾਥੀਆਂ ਨੇ ਜਿਹੜੇ ਆ ਨੰਬਰ ਧੜਾ ਧੜ ਮੇਰੇ ਨੰਬਰ 'ਤੇ ਭੇਜੇ। ਅਤੇ ਖੁਸ਼ੀ ਦੀ ਗੱਲ ਆ ਕਿ ਬਹੁਤ ਸਾਰੇ ਸਾਥੀਆਂ ਨਾਲ ਮੇਰੀ ਗੱਲ ਹੋ ਗਈ, ਹੈ ਨਾ, ਅਤੇ ਦੂਜੇ ਸਾਥੀਆਂ ਨਾਲ ਵੀ ਮੈਂ ਗੱਲ ਕਰੂੰਗਾ, ਹੈ ਨਾ। ਥੋੜ੍ਹੀ ਜਿਹੀ ਆਪਾਂ ਨੂੰ ਸਮੇਂ ਦੀ, ਟਾਈਮ ਦੀ ਪ੍ਰੋਬਲਮ ਆ, ਮੈਨੂੰ ਵੀ ਥੋੜ੍ਹੀ ਜਿਹੀ ਟਾਈਮ ਦੀ ਪ੍ਰੋਬਲਮ ਆ, ਮੇਰੇ ਕੋਲ ਸਮਾਂ ਘੱਟ ਹੁੰਦਾ ਹੈ। ਅਤੇ ਬਹੁਤ ਖੁਸ਼ੀ ਦੀ ਗੱਲ ਆ ਕਿ ਬਹੁਤ ਸਾਰੇ ਸਾਥੀਆਂ ਨੇ ਬੜਾ ਜਿਹੜਾ ਕਿ ਪੋਜੀਟਿਵ ਹੁੰਗਾਰਾ ਭਰਿਆ ਅਤੇ ਦੱਸਿਆ ਕਿ ਯਾਰ ਵੀ ਅਸੀਂ ਤਾਂ ਮਤਲਬ ਕਿ ਅਸੀਂ ਵੀ ਬਹੁਜਨ ਸਮਾਜ ਪਾਰਟੀ ਲਈ ਕੰਮ ਕਰਨਾ ਚਾਹੁੰਦੇ ਹਾਂ, ਵੀ ਸਾਨੂੰ ਪਹਿਲਾਂ ਪਤਾ ਹੀ ਨਹੀਂ ਸੀਗਾ, ਹੈ ਨਾ। ਪੜ੍ਹੇ ਲਿਖੇ ਬੰਦੇ ਆ। ਅਤੇ ਸਭ ਤੋਂ ਖੁਸ਼ੀ ਵਾਲੀ ਗੱਲ ਆ ਕਿ ਤਿੰਨ ਸਾਡੀਆਂ ਭੈਣਾਂ ਨੇ ਵੀ ਨੰਬਰ ਆਪਣੇ ਭੇਜੇ ਅਤੇ ਉਹਨਾਂ ਨੇ ਵੀ ਕਿਹਾ ਕਿ ਅਸੀਂ ਵੀ ਮਤਲਬ ਕਿ ਕਰਾਂਗੇ, ਬਹੁਜਨ ਸਮਾਜ ਪਾਰਟੀ ਦੇ ਲਈ ਕੰਮ ਕਰਾਂਗੇ। ਅਤੇ ਬਾਕੀ ਸਾਥੀਓ, ਇਹ ਮੈਂ ਕਿਸੇ ਗੱਲੋਂ ਐਂ ਘਬਰਾਇਓ ਨਾ, ਜਿਹੜੇ ਸਾਥੀਆਂ ਨੂੰ ਨਹੀਂ ਫੋਨ ਆਇਆ ਵੀ ਸਾਨੂੰ ਤਾਂ ਫੋਨ ਕੀਤਾ ਨਹੀਂ, ਮੈਂ ਸਾਰਿਆਂ ਨੂੰ ਫੋਨ ਕਰੂੰਗਾ। ਜਿਵੇਂ ਜਿਵੇਂ ਮੈਨੂੰ ਸਮਾਂ ਮਿਲਦਾ ਜਾਂਦਾ, ਉਵੇਂ ਉਵੇਂ ਮੈਂ ਫੋਨ ਕਰੀ ਜਾਂਦਾ। ਅਤੇ ਥੋੜ੍ਹਾ ਜਿਹਾ ਗਰੁੱਪ ਦੇ ਵਿੱਚ ਸ਼ਾਮਲ ਕਰਨ ਦੇ ਲਈ ਮਤਲਬ ਥੋੜ੍ਹੀ ਜਿਹੀ ਅਸੀਂ ਮਾਫੀ ਚਾਹੁੰਦੇ ਹਾਂ, ਕਿਉਂਕਿ ਸਾਡੀ ਟੀਮ ਥੋੜ੍ਹੀ ਜਿਹੀ ਇਨਵੈਸਟੀਗੇਸ਼ਨ ਕਰਦੀ ਹੈਗੀ ਆ, ਹੈ ਨਾ, ਵੀ ਮਾੜਾ ਜਿਹਾ ਸਾਨੂੰ ਯਕੀਨ ਹੋ ਜਾਵੇ ਕਿ ਜਿਹੜਾ ਵੀ ਵਿਅਕਤੀ ਸਾਡੇ ਨਾਲ ਰਲ ਰਿਹਾ ਹੈਗਾ, ਹੈ ਨਾ, ਸਾਡੀ ਗੱਲਬਾਤ ਕਰ ਰਿਹਾ, ਵੀ ਉਹ ਸੱਚਮੁੱਚ ਹੀ ਦਿਲੋਂ ਬਹੁਜਨ ਮੂਵਮੈਂਟ ਦੇ ਨਾਲ ਜੁੜਨਾ ਚਾਹੁੰਦਾ ਜਾਂ ਬਹੁਜਨ ਮੂਵਮੈਂਟ 'ਚ ਕੰਮ ਕਰਨਾ ਚਾਹੁੰਦਾ ਹੈ, ਵੀ ਕੋਈ ਉਹਦਾ ਕੋਈ ਹੋਰ ਮੋਟਿਵ ਨਾ ਹੋਵੇ। ਉਹਦੇ ਲਈ ਥੋੜ੍ਹੀ ਜਿਹੀ ਸਾਡੇ ਨਾ ਬੰਦਿਆਂ ਨੇ ਮਤਲਬ ਕਿ ਕੀਤੀ ਹੈਗਾ, ਇੱਕ ਵਿਚਾਰ ਚਰਚਾ ਕੀਤੀ ਵੀ ਆਪਾਂ ਸਾਰੇ ਬੰਦਿਆਂ ਨੂੰ ਯਕਦਮ ਨਾ WhatsApp ਆਪਣੇ ਜਿਹੜਾ ਆਪਣਾ ਗਰੁੱਪ ਬਣਿਆ ਹੋਇਆ, ਜਿਹੜੇ ਵੀ ਚਲੋ ਜਿੱਥੇ ਵੀ ਜਿਹੜੇ ਵੀ ਫੀਲਡ 'ਤੇ ਵੀ ਉਹ 'ਚ ਯਕਦਮ ਨਾ ਆਪਾਂ ਸ਼ਾਮਲ ਕਰਿਆ ਕਰੀਏ, ਵੀ ਪਹਿਲਾਂ ਥੋੜ੍ਹੀ ਜਿਹੀ ਉਹਦੇ ਬਾਰੇ ਪੜਤਾਲ ਕਰ ਲਈਏ, ਵੀ ਉਹਦੀ ਜਿਹੜੀ ਆ ਸੋਸ਼ਲ ਮੀਡੀਆ 'ਤੇ ID ਉਹ ਤੋਂ ਥੋੜ੍ਹੀ ਜਿਹੀ ਪੜਤਾਲ ਕਰ ਲਈਏ, ਜਿਹੜਾ ਉਹਨੇ ਆਪਣਾ ਐਡਰੈਸ ਦੱਸਿਆ ਉੱਥੋਂ ਮਾੜਾ ਮੋਟਾ ਆਸੇ ਪਾਸਿਓਂ, ਹੈ ਨਾ, ਪੜਤਾਲ ਕਰਕੇ ਅਤੇ ਲਗਭਗ ਆਪਾਂ ਸਾਰਿਆਂ ਨੂੰ ਹੀ ਗਰੁੱਪਾਂ ਦੇ ਗਰੁੱਪ ਦੇ ਵਿੱਚ ਜੁਆਇਨ ਕਰ ਲੈਣਾ, ਜਿੱਥੋਂ ਉਹਨਾਂ ਨੂੰ ਰੋਜ਼ਾਨਾ ਪਾਰਟੀ ਦੀ ਜਿਹੜੀ ਐਕਟੀਵਿਟੀ ਕਰਨੀ ਹੈਗੀ ਆ, ਉਹਦੀ ਮਤਲਬ ਕਿ ਤੁਰੰਤ ਜਿਹੜੀ ਜਾਣਕਾਰੀ ਮਿਲ ਜਿਆ ਕਰੂਗੀ। ਸੋ ਸਾਰੇ ਕਿਸੇ ਸਾਥੀ ਨੇ ਦੂਜਾ ਇਸ ਗੱਲੋਂ ਨਹੀਂ ਮਤਲਬ ਮਾਈਂਡ ਕਰਨਾ ਕਿ ਮੈਨੂੰ ਨਹੀਂ ਫੋਨ ਕੀਤਾ। ਸਾਰਿਆਂ ਨੂੰ ਫੋਨ ਕੀਤਾ ਜਾਊਗਾ, ਮੈਂ ਖੁਦ ਫੋਨ ਕਰੂੰਗਾ। ਅਤੇ ਆਪਾਂ ਸਾਰੇ ਸਾਥੀਆਂ ਨੇ ਜਿਵੇਂ ਵੀ ਆਪਣੀ ਜਿਹੜੀ ਰਣਨੀਤੀ ਬਣਾਈ ਹੋਈ ਆ, ਉਸ ਰਣਨੀਤੀ ਮੁਤਾਬਕ ਆਪਾਂ ਕੰਮ ਕਰਨਾ, ਆਪਾਂ ਪੂਰਾ ਜ਼ੋਰ ਲਾਉਣਾ, ਆਪਾਂ ਹਰ ਬੰਦੇ ਤੱਕ ਆਪਣੀ ਪਹੁੰਚ ਕਰਨੀ ਹੈ। ਫੈਸਲਾ ਜਿਹੜਾ ਉਹ ਪੰਜਾਬ ਦੀ ਜਨਤਾ ਨੇ ਕਰਨਾ ਵੀ ਉਹ ਕੀ ਚਾਹੁੰਦੇ ਨੇ, ਉਸੇ ਤਰੀਕੇ ਨਾਲ ਲੁਟੇਰਿਆਂ ਨਾਲ ਰਲਣਾ ਚਾਹੁੰਦੇ ਆ ਜਾਂ ਜਿਹੜੀ ਸਮਾਜਿਕ ਬਰਾਬਰੀ ਅਤੇ ਆਰਥਿਕ ਸਮਾਨਤਾ ਦਾ ਸਿਧਾਂਤ ਲੈ ਕੇ ਚੱਲੀ ਹੋਈ ਪਾਰਟੀ ਆ, ਜਿਹੜੀ ਕਹਿੰਦੀ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਵਾਲਾ ਦੇਸ਼ ਇਹ ਭਾਰਤ ਦੇਸ਼ ਬਣੇ। ਉਹ ਕਹਿੰਦੀ ਹੈ ਕਿ ਅਸੀਂ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਵਾਲਾ ਭਾਰਤ ਬਣਾਉਣਾ ਚਾਹੁੰਦੇ ਹਾਂ, ਵੀ ਉਹਨਾਂ ਪਾਰਟੀਆਂ ਨੂੰ ਸਵੀਕਾਰ ਕਰਦੇ ਨੇ ਲੋਕ ਕਿ ਜਾਤੀ ਹੰਕਾਰ ਦੇ ਵਿੱਚ RSS ਦੀਆਂ ਟੀਮਾਂ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਉਹ ਝਾੜੂ ਵਾਲੇ ਹੋਣ, ਚਾਹੇ ਉਹ ਭਾਰਤੀ ਜਨਤਾ ਪਾਰਟੀ ਹੋਵੇ, ਵੀ ਉਹਨੂੰ ਸਪੋਰਟ ਕਰਨ ਦੇ ਆ, ਹੈ ਨਾ। ਅਤੇ ਮੈਂ ਖਾਸ ਤੌਰ 'ਤੇ ਸਾਡਾ ਜਿਹੜਾ SC ਭਾਈਚਾਰਾ, BC ਭਾਈਚਾਰਾ, ਅਤੇ ਉਹਨਾਂ ਨੂੰ ਮੈਂ ਖਾਸ ਤੌਰ 'ਤੇ ਬੇਨਤੀ ਕਰਦਾ ਹੁੰਦਾ ਅਤੇ ਕਰਦਾ ਰਹੂੰਗਾ ਅਤੇ ਕਰਦਾ ਵੀ ਹਾਂ ਵੀ ਸਾਥੀਓ, ਤੁਸੀਂ ਏਕਤਾ ਕਰੋ। ਜਿਸ ਦਿਨ ਤੁਸੀਂ ਏਕਤਾ ਕਰ ਲਈ, ਉਸ ਦਿਨ ਜਿਹੜੇ ਵੀ ਲੋਕ ਆਪਣੇ ਆਪ ਨੂੰ ਉੱਚ ਜਾਤੀਏ ਸਮਝਦੇ ਆ, ਭਾਵੇਂ ਉਹ ਮਨੂ ਸਿਮਰਤੀ ਦੇ ਅਕੋਰਡਿੰਗ ਸ਼ੂਦਰ ਹੀ ਨੇ, ਅਤੇ ਫਿਰ ਉਹ ਵੀ ਮਜਬੂਰੀ ਬਸ ਉਹ ਤੁਹਾਡੇ ਵੱਲ ਆਉਣਗੇ ਜੇ ਤੁਸੀਂ ਇੱਕ ਮੁਸ਼ਤ ਜਿਹੜਾ ਏਕਤਾ ਕਰਕੇ ਇੱਧਰ ਆਓਗੇ। ਮੈਂ ਇਹ ਤਾਂ ਜਿਹੜੀ ਆ ਵੀਡੀਓ ਬਣਾਈ ਹੈ ਵੀ ਸਾਥੀਆਂ ਨੇ ਕਹਿਣਾ ਵੀ ਯਾਰ ਗੱਲਾਂ ਕਰਦੇ ਸੀਗੇ ਕਿ ਵਾਰ-ਵਾਰ ਵੀ ਤੁਸੀਂ ਨੰਬਰ ਭੇਜੋ ਜੀ, ਅਸੀਂ ਐਂ ਕਰਾਂਗੇ ਜੀ, ਅਸੀਂ ਇਉਂ ਕਰਾਂਗੇ, ਵੀ ਸਾਨੂੰ ਪਤਾ ਲੱਗਦਾ ਰਹੂਗਾ ਵੀ ਕੀ ਅਸੀਂ ਕਰਨਾ। ਤਾਂ ਮੈਂ ਉਹ ਸਿਰਫ ਦੱਸਣ ਦੇ ਲਈ ਵੀ ਥੋੜ੍ਹੀ ਜਿਹੀ ਵੇਟ ਕਰੋ, ਤੁਹਾਨੂੰ ਅਸੀਂ ਗਰੁੱਪਾਂ 'ਚ ਸ਼ਾਮਲ ਕਰਾਂਗੇ। ਗਰੁੱਪਾਂ 'ਚ ਸਾਰੀ ਜਾਣਕਾਰੀ ਪੂਰੇ ਦਿਨ ਦੀ ਉਹ ਮਿਲ ਜਿਆ ਕਰੇਗੀ। ਅਤੇ ਬਾਕੀ ਤੁਸੀਂ ਸਾਰਿਆਂ ਨੇ ਸੁਚੇਤ ਰਹਿਣਾ ਹੈਗਾ। ਹੁਣ ਆਪਾਂ ਫਰੀਦਕੋਟ ਦੇ ਵਿੱਚ ਹੀ ਦੇਖਦੇ ਹਾਂ, ਹੈ ਨਾ, ਕਿ ਵੀ ਐਡਾ ਵੱਡਾ ਜਾਤੀਵਾਦ ਹੈਗਾ। ਮੈਂ ਬਿਲਕੁਲ ਵੀ ਸਪੋਰਟ ਨਹੀਂ ਕਰਦਾ ਭਾਰਤੀ ਜਨਤਾ ਪਾਰਟੀ ਦੀ। ਭਾਰਤੀ ਜਨਤਾ ਪਾਰਟੀ ਭਾਰਤ ਦੀ ਦੁਸ਼ਮਣ ਨੰਬਰ 1 ਆ, ਦੁਸ਼ਮਣ ਨੰਬਰ 1, ਠੀਕ ਆ। ਸਾਹਿਬ ਸ੍ਰੀ ਕਾਂਸ਼ੀ ਰਾਮ ਸਾਹਿਬ ਕਹਿੰਦੇ ਸੀਗੇ ਸਾਪਨਾਥ ਤੇ ਨਾਗਨਾਥ, ਇਹ ਕਾਂਗਰਸ ਤੇ ਭਾਰਤੀ ਜਨਤਾ ਪਾਰਟੀ ਤੇ ਇਹ ਝਾੜੂ 'ਚ ਕੋਈ ਫਰਕ ਨਹੀਂ।
ਪਰ ਮੈਂ ਇੱਕ ਗੱਲ ਦੇਖਦਾ ਕਿ ਪੂਰੇ ਪੰਜਾਬ ਦੇ ਵਿੱਚ ਵਿਰੋਧਤਾ ਜਿਹੜੀ ਆ, ਉਹ ਸਿਰਫ ਹੰਸਰਾਜ ਹੰਸ ਦੀ ਕੀਤੀ ਜਾ ਰਹੀ ਹੈ ਫਰੀਦਕੋਟ ਦੇ ਵਿੱਚ। ਕਿਉਂ? ਕਿਉਂਕਿ ਉਹ ਐਸਸੀ ਨੇ ਤੇ ਉਹ ਲੋਕ ਬੇਸ਼ਰਮ ਲੋਕ ਆ। ਉਹ ਉਹਨਾਂ ਪਾਰਟੀਆਂ ਦੇ ਵਿੱਚ ਦਰੀਆਂ ਵਿਛਾਉਣ ਗਏ ਆ ਤੇ ਦਰੀਆਂ ਵਿਛਾਈ ਜਾਣਗੇ ਉੱਥੇ, ਨਾ ਕੋਈ ਉਹਨਾਂ ਦੀ ਪੁੱਛ ਨਾ ਪੜਤਾਲ। ਮੈਂ ਪਹਿਲਾਂ ਵੀ ਦੱਸਿਆ ਸੀ। ਪਰ ਗਿਲਾ ਇੱਕ ਜ਼ਰੂਰ ਆ ਕਿ ਜੇਕਰ ਤੁਸੀਂ ਵਿਰੋਧਤਾ ਹੀ ਕਰਨੀ ਹੈ, ਤੁਸੀਂ ਬਿੱਟੂ ਦੀ ਕਿਉਂ ਨਹੀਂ ਕਰਦੇ ਵੀ ਵਿਰੋਧਤਾ? ਸਭ ਤੋਂ ਵੱਡੀ ਗਦਾਰੀ ਉਹਨੇ ਕੀਤੀ ਹੈ। ਤੁਸੀਂ ਕੈਪਟਨ ਦੀ ਕਿਉਂ ਨਹੀਂ ਕਰਦੇ ਵਿਰੋਧਤਾ, ਹੈ ਨਾ? ਉਹਦੀ ਇੱਕ ਦਿਨ ਮਤਲਬ ਮਾੜੀ ਜੀ ਉਹ ਕਰਕੇ ਉਹ ਦਿਖਾਈ ਜਾਣਗੇ, ਦੇਖੋ ਦੇਖੋ, ਆਹ ਦੇਖ ਕੀਤੀ, ਆਹ ਦੇਖ ਕੀਤੀ ਹੈਂ। ਤੁਸੀਂ ਆਹ ਦੂਜਾ ਆਹ ਪਵਨ ਟੀਨੂ ਵਰਗੇ ਗਦਾਰਾਂ ਦੀ ਕਿਉਂ ਨਹੀਂ ਕਰਦੇ ਵਿਰੋਧਤਾ? ਜਿਹੜੇ ਜਿਹੜੇ ਗਦਾਰਾਂ ਨੇ ਬਹੁਜਨ ਸਮਾਜ ਪਾਰਟੀ ਦੇ ਵਿੱਚ ਲੈ ਕੇ ਲੀਡਰੀਆਂ, ਹੈ ਨਾ, ਤੇ ਆਪਣੇ ਆਪ ਨੂੰ ਵੱਡੇ ਲੀਡਰ ਦਰਸਾ ਕੇ ਤੇ ਬਾਅਦ ਦੇ ਵਿੱਚ ਉਹਨਾਂ ਹੀ ਮਨੂਵਾਦ ਵਾਦੀ ਦੁਸ਼ਮਣਾਂ ਦੇ ਨਾਲ ਰਲ ਕੇ ਸਮਾਜ ਦਾ ਸੌਦਾ ਕਰਨ ਲੱਗ ਗਏ, ਤੁਸੀਂ ਇਹਨਾਂ ਦੀ ਕਿਉਂ ਨਹੀਂ ਕਰਦੇ? ਸੋ ਮੈਂ ਕਹਿੰਦਾ ਕਿ ਜੇਕਰ ਤੁਸੀਂ ਵਿਰੋਧਤਾ ਕਰਦੇ ਹੋ ਤਾਂ ਉਹਦੇ ਵਿੱਚ ਜਾਤ ਨਾ ਦੇਖੋ, ਇਹ ਦੇਖੋ ਕਿ ਇਹ ਸਾਡੀਆਂ ਦੁਸ਼ਮਣ ਪਾਰਟੀਆਂ। ਤੁਹਾਡੀ ਮਿੱਤਰ ਪਾਰਟੀ ਜਿਹਨੇ ਤੁਹਾਡੀ ਕਿਸਾਨਾਂ ਦੀ ਆਮਦਨ ਦੁੱਗਣੀ ਕੀਤੀ ਉੱਤਰ ਪ੍ਰਦੇਸ਼ ਦੇ ਵਿੱਚ, ਤੁਹਾਡੇ ਗੰਨੇ ਦੇ ਬਕਾਏ ਨੂੰ 4% ਵਿਆਜ ਦੇ ਨਾਲ ਤੁਹਾਡਾ ਭੁਗਤਾਨ ਕੀਤਾ, ਤੁਸੀਂ ਉਹਨੂੰ ਕਿਉਂ ਨਹੀਂ ਚੁਣਦੇ? ਕਿਉਂਕਿ ਉਹ ਪਾਰਟੀ ਦੀ ਅਗਵਾਈ ਇੱਕ ਦਲਿਤ ਸਮਾਜ ਦੀ ਔਰਤ ਕਰਦੀ ਹੈ। ਨਹੀਂ ਤਾਂ ਤੁਹਾਨੂੰ ਨਹੀਂ ਪਤਾ ਕਿ ਉੱਤਰ ਪ੍ਰਦੇਸ਼ ਦੇ ਵਿੱਚ ਕੀ ਕੀ ਸਹੂਲਤਾਂ ਦਿੱਤੀਆਂ, ਕਿੰਨੀਆਂ ਤੁਹਾਨੂੰ ਨੌਕਰੀਆਂ ਦਿੱਤੀਆਂ, ਕਿੰਨੀ ਤੁਹਾਡੀ ਆਮਦਨ ਨੂੰ। ਇੱਕੋ ਇੱਕ ਪਾਰਟੀ ਆ ਬਹੁਜਨ ਸਮਾਜ ਪਾਰਟੀ ਜਿਹਨੇ ਦੁੱਗਣੀ ਕੀਤਾ। ਤੇ ਤੁਸੀਂ ਹਮਾਇਤ ਕਿਹਦੀ ਕਰਦੇ ਹੋ? ਜਿਨ੍ਹਾਂ ਨੇ ਵਾਅਦੇ ਕੀਤੇ ਦੁੱਗਣੀ ਕਰਨ ਦੇ ਤੇ ਉਹ ਦੁੱਗਣੀ ਦੇ ਆਸ-ਪਾਸ ਵੀ ਨਹੀਂ। ਸੋ ਮੇਰੀ, ਚਲੋ ਇਹ ਵਿਸ਼ਾ ਵੱਖਰਾ ਸੀਗਾ। ਸੋ ਮੇਰੀ ਜਿੰਨੇ ਵੀ ਸਾਥੀਆਂ ਨੇ ਨੰਬਰ ਭੇਜੇ ਨੇ, ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਆ ਕਿ ਸਭ ਦੇ ਨਾਲ ਤੁਹਾਡੇ ਨਾਲ ਮੇਰਾ ਕੰਟੈਕਟ ਹੋਊਗਾ ਤੇ ਬਹੁਤ ਜਲਦੀ ਤੁਹਾਨੂੰ ਅਸੀਂ ਆਪਣੇ ਜਿਹੜੇ ਗਰੁੱਪਾਂ ਦੇ ਵਿੱਚ ਸ਼ਾਮਲ ਕਰ ਲਵਾਂਗੇ, ਜਿਹੜਿਆਂ ਗਰੁੱਪਾਂ ਦੇ ਵਿੱਚ ਜਿਹੜਾ ਕਿ ਬਹੁਜਨ ਸਮਾਜ ਪਾਰਟੀ ਦਾ ਜਿਹੜੇ ਵੀ ਹਲਕੇ ਦੇ ਵਿੱਚ ਜੋ ਵੀ ਪ੍ਰੋਗਰਾਮ ਆ, ਉਹਦੀ ਸਾਰੀ ਜਾਣਕਾਰੀ ਤੁਹਾਨੂੰ ਮਿਲਦੀ ਰਿਹਾ ਕਰੂਗੀ। ਤੇ ਬਾਕੀ ਜਿਹੜੇ ਸਾਥੀ ਥੋੜ੍ਹਾ ਜਿਹਾ ਕਹਿੰਦੇ ਕਿ ਅਸੀਂ ਯਾਰ ਸਿੱਧਮ ਸਿੱਧੇ ਨਹੀਂ ਆ ਸਕਦੇ, ਹੈ ਨਾ, ਵੀ ਸਿੱਧਾ ਵੀ ਅਸੀਂ ਵੀਡੀਓ ਨਹੀਂ ਬਣਾ ਸਕਦੇ, ਜਾਂ ਉਹ ਸਾਥੀਆਂ ਨੂੰ ਮੇਰੀ ਅਪੀਲ ਆ, ਕੋਈ ਗੱਲ ਨਹੀਂ, ਐਡੇ ਡਰਨ ਦੀ ਲੋੜ ਨਹੀਂ ਹੈਗੀ। ਜੇਕਰ ਤੁਸੀਂ ਨਹੀਂ ਵੀ ਓਪਨਲੀ ਤੌਰ 'ਤੇ ਆ ਸਕਦੇ, ਤਾਂ ਜਦੋਂ ਤੁਸੀਂ ਸਾਡੀਆਂ ਉਹਨਾਂ ਕਾਰਵਾਈ 'ਚ ਆਉਣਾ, ਆਪਣੇ ਆਪਣੇ ਮੋਬਾਈਲ ਲਿਆਓ ਤੇ ਆਪਣੇ ਆਪਣੇ ਮੋਬਾਈਲਾਂ ਤੋਂ ਜਿਹੜਾ ਲਾਈਵ ਕਰ ਦਿਓ, ਹੈ ਨਾ। ਜੇ ਤੁਸੀਂ ਉਹ ਵੀ ਨਹੀਂ ਕਰ ਸਕਦੇ ਤਾਂ ਫਿਰ ਤੁਹਾਨੂੰ ਬੇਨਤੀ ਆ ਕਿ ਤੁਸੀਂ ਜਿੰਨੇ ਵੀ ਜਿਹੜੇ ਹੈਗੇ ਕੋਈ ਪੰਪਲੇਟ ਵੰਡਣਾ ਜਾਂ ਹੋਰ ਆ, ਘਰ ਘਰ ਵੰਡਣ ਦੀ, ਉਹਦੀ ਜ਼ਿੰਮੇਵਾਰੀ ਸੰਭਾਲ ਲਿਓ। ਉਹ ਆਪਾਂ ਸਾਰਾ ਕੁਝ ਹੱਲ ਹੋ ਜਾਊਗਾ। ਬਟ ਮੈਂ ਇਹੀ ਦੱਸਣਾ ਚਾਹੁੰਦਾ ਸੀ ਕਿ ਸਾਥੀਓ, ਕਿਸੇ ਵੀ ਗੱਲੋਂ ਘਬਰਾਇਓ ਨਾ, ਤੁਹਾਨੂੰ ਬਹੁਤ ਜਲਦ ਅਸੀਂ ਗਰੁੱਪਾਂ 'ਚ ਵੀ ਸ਼ਾਮਲ ਕਰ ਲਾਂਗੇ। ਬਹੁਤ ਜਲਦ ਜਿਹੜੇ ਸਾਥੀ ਰਹਿੰਦੇ ਆ, ਉਹਨਾਂ ਨੂੰ ਅਸੀਂ ਗੱਲਬਾਤ ਵੀ ਕਰਾਂਗੇ। ਥੋੜ੍ਹਾ ਜਿਹਾ ਸਾਨੂੰ ਸਮਾਂ ਦਿਓ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।